ਸਤਿਨਾਮ। ਸ੍ਰੀ ਵਾਹਿਗੁਰੂ ਸਾਹਿਬ ਜੀ। ਸਭ ਜਗ ਤੇਰਾ ਖੇਲ ਹੈ, ਤੂੰ ਗੁਣੀ ਗਹਿਲਾ। ਵਾਹੋ ਵਾਹੋ ਗੋਬਿੰਦ ਸਿੰਘ, ਆਪੇ ਗੁਰ ਚੇਲਾ। ਸਗਲ ਦੁਆਰ ਕੋ ਛਾਡ ਕੈ, ਗਹਿਓ ਤੁਹਾਰੋ ਦੁਆਰ। ਬਾਂਹਿ ਗਹੇ ਕੀ ਲਾਜ ਅਸ, ਗੋਬਿੰਦ ਦਾਸ ਤੁਹਾਰ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ ਹੈ। ਸ੍ਰੀ ਮੁਖਵਾਕ ਸਵਈਆ ਪਾਤਸ਼ਾਹੀ 10ਵੀਂ। ਸਤ ਸਦੈਵ ਸਰੂਪ ਸਤ ਬ੍ਰਤ, ਆਦ ਅਨਾਦ ਅਗਾਧ ਅਜੈ ਹੈ। ਦਾਨ ਦਇਆ ਦਮ ਸੰਜਮ ਨੇਮ, ਜਤ ਬ੍ਰਤ ਸੀਲ ਸੁਬ੍ਰਿਤ ਅਬੈ। ਸਤ ਸਦੈਵ ਸਰੂਪ ਸਤ ਬ੍ਰਤ, ਆਦ ਅਨਾਦ ਅਗਾਧ ਅਜੈ ਹੈ। ਦਾਨ ਦਇਆ ਦਮ ਸੰਜਮ ਨੇਮ, ਜਤ ਬ੍ਰਤ ਸੀਲ ਸੁਬ੍ਰਿਤ ਅਬੈ। ਆਦ ਅਨੀਲ ਅਨਾਦ ਅਨਾਹਦ, ਆਪ ਅਦਵੇਖ ਅਭੇਖ ਅਭੈ। ਰੂਪ ਅਰੂਪ ਅਰੇਖ ਜਰਾਰਦਨ, ਦੀਨ ਦਿਆਲ ਕਿਰਪਾਲ ਭਏ ਹੈ। ਆਦ ਅਦਵੇਖ ਅਭੇਖ ਮਹਾਪ੍ਰਭ, ਸਤਿ ਸਰੂਪ ਸਜੋਤ ਪ੍ਰਕਾਸੀ।
ਪੂਰ ਰਹਿਓ ਸਭ ਹੀ ਘਟ ਕੈ ਪਟ, ਤਤ ਸਮਾਦ ਸੁਭਾਵ ਪ੍ਰਨਾਸੇ। ਆਦ ਜੁਗਾਦ ਜਗਾਦ ਤੁਹੀ ਪ੍ਰਭ, ਫੈਲ ਰਹਿਓ ਸਭ ਅੰਤਰ ਵਾਸੀ। ਦੀਨ ਦਿਆਲ ਕਿਰਪਾਲ ਕਿਰਪਾ ਕਰ, ਆਦ ਅਜੂਨ ਅਜੈ ਅਬਿਨਾਸੀ। ਆਦ ਅਭੇਖ ਅਛੇਦਿ ਸਦਾ ਪ੍ਰਭ, ਵੇਦ ਕਤੇਬਨ ਭੇਦ ਨ ਪਾਇਓ। ਦੀਨ ਦਿਆਲ ਕਿਰਪਾਲ ਕਿਰਪਾ ਨਿਧ, ਸਤ ਸਦੈਵ ਸਭੈ ਘਟ ਛਾਇਓ। ਸੇਸ ਸੁਰੇਸ ਗਣੇਸ ਮਹੇਸੁਰ, ਗਾਹੇ ਫਿਰੈ ਸੁਰਤ ਥਾਹ ਨ ਆਇਓ। ਰੇ ਮਨ ਮੂੜ ਅਗੂੜ ਏਸੋ ਪ੍ਰਭ, ਤੈ ਕਹਿ ਕਾਜ ਕਹੋ ਬਿਸਰਾਇਓ। ਸੇਸ ਸੁਰੇਸ ਗਣੇਸ ਮਹੇਸੁਰ, ਗਾਹੇ ਫਿਰੈ ਸੁਰਤ ਥਾਹ ਨ ਆਇਓ। ਰੇ ਮਨ ਮੂੜ ਅਗੂੜ ਈਸੋ ਪ੍ਰਭ, ਤੈ ਕਹਿ ਕਾਜ ਕਹੋ ਬਿਸਰਾਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।